ਹਾਂਜੀ ਸਰ ਸਰ ਅੱਜ ਕਿਹੜੇ ਕੋਰਸਪਨ ਹੈ ਸੇਰ ਹੋ ਤੋ ਪਰ ਇਸ ਸਾਈਡ ਤੇ ਬੜੀ ਕਿੰਨ ਕੰਮ ਕਰ ਗਏ ਇਹ ਬੜੀ ਸਤਿ ਸ਼੍ਰੀ ਅਕਾਲ ਸਤਿਬਲਾਂ ਜੈ ਸ਼੍ਰੀ ਰਾਮ ਵੀ ਅੱਜ ਪ੍ਰਭੂ શ્રી ਰਾਮ ਦੀ ਕਿਰਪਾ ਨਾਲ ਔਰ ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਪਿੰਗ ਸੁਸਾਇਟੀ ਦੇ ਸਾਡੇ ਜਿੰਨੇ ਵੀ ਤਮਾਮ ਮੈਂਬਰਸ ਨੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਕ੍ਰਿਸ਼ਨਾ ਮੰਦਿਰ ਦੇ ਵਿੱਚ ਆਇਸ਼ਮਾਨ ਫ੍ਰੀ ਆਇਸ਼ਮਾਨ ਕਾਰਡ ਪਲੱਸ ਅਹੀ ਮੈਡੀਕਲ ਕੈਂਪ ਜਿਦੇ ਵਿੱਚ 슈ਗਰ ਬੀਪੀ ਟੈਸਟ ਔਰ ਇੱਕ ਡੈਂਟਲ ਚੈੱਕਅਪ ਦਾ ਜਿਹੜਾ ਮੈਡੀਕਲ ਕੈਂਪ ਲਗਾਇਆ ਸੀ ਔਰ ਬੜੀ ਪ੍ਰਭੂ ਦੀ ਕਿਰਪਾ ਰਹੀ ਹੈ ਬਹੁਤ ਬੰਗੇ ਜਿਹੜਾ ਕੈਂਪ ਚੱਲਿਆ ਲਗਭਗ 200 ਪਲੱਸ ਲੋਕਾਂ ਨੇ ਆਪਣਾ ਅੱਜ ਮੈਡੀਕਲ ਚੈੱਕਅਪ ਕਰਵਾ ਲਿਆ ਔਰ 70 ਤੋਂ ਲਗਭਗ ਸੜੇ ਜਿਹੜੇ ਆਯੂਸ਼ਮਨ ਕਾਰਡ ਬਣ ਗਏ ਮੇਨ ਸਾਡਾ ਜਿਹੜਾ ਫੋਕਸ ਸੀਗਾ ਆਯੂਸ਼ਮਨ ਕਾਰਡ ਕਿ 70 ਸਾਲ ਤੋਂ ਉੱਪਰ ਕੋਈ ਵੀ ਬਚੂਗਾ ਨਾ ਉਹ ਇਸ ਤੋਂ ਮੰਚਿਤ ਨਾ ਰਿਹਾ ਭਾਈ ਕਿਉਂਕਿ ਮੈਡੀਕਲ ਇੱਕ ਨਾਰਮਲ ਬੰਦੇ ਦੀ ਪਹੁੰਚ ਤੋਂ ਬਹੁਤ ਉੱਪਰ ਹੋ ਚੁੱਕਿਆ ਮਲਕ ਬਹੁਤ ਮਹਿੰਗਾ ਇਲਾਜ ਹੋ ਚੁੱਕਿਆ ਔਰ ਸਾਡਾ ਫੋਕਸ ਉਹੀ ਔਰ ਪ੍ਰਭੂ ਦੀ ਕਿਰਪਾ ਨਾਲ ਔਰ ਮੈਂ ਅੱਜ ਬੜਾ ਧੰਨਵਾਦ ਕਰਾਂਗਾ ਪੀ ਸਾਰੀ ਟੀਮ ਦਾ ਇਸ ਹਸਪੀਟਲ ਤੇ ਜਿਹੜੇ ਮੇਰੇ ਭਰਾਵਾਂ ਨੇ ਮੇਰਾ ਮਤਲਬ ਪੂਰਾ ਸਹਿਯੋਗ ਦਿੱਤਾ ਕਿਉਂਕਿ ਉਹਨਾਂ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ ਔਰ ਉਹਨਾਂ ਨੇ ਹੀ ਮੈਨੂੰ ਇਸ ਚੀਜ਼ ਲਈ ਮੋਟੀਵੇਟ ਕੀਤਾ ਔਰ ਉਹਨਾਂ ਦੀ ਮਤਲਬ ਕਿ ਸਾਰਿਆਂ ਦੇ ਸੰਗਠਨ ਨਾਲ ਅੱਜ ਆ ਕੇ ਬਹੁਤ ਵਧੀਆ ਜਿਹੜਾ ਹੋਇਆ ਮੈਂ ਆਪਣੀ ਟੀਮ ਦੇ ਜਿਹੜੇ ਕੁਝ ਮੈਂਬਰ ਆਪਣੀ ਕੋਈ ਪ੍ਰੋਬਲਮ ਕਰਕੇ ਨਹੀਂ ਆ ਪਏ ਉਹਨਾਂ ਨੂੰ ਵੀ ਧੰਨਵਾਦ ਕਹਿਣਾ ਚਾਹਾਂਗਾ ਜਿਹੜੇ ਘਰ ਨੇ ਜਾਂ ਕੋਈ ਉਹਨਾਂ ਦੀ ਕੋਈ ਘਰ ਦੀ ਪਰੇਸ਼ਾਨੀ ਸੀ ਤੇ ਇਹਦਾ ਪ੍ਰੋਗਰਾਮ ਸੀ ਫੰਕਸ਼ਨ ਸੀ ਅੱਜ ਸੰਡੇ ਕਰਕੇ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਧੰਨਵਾਦ ਕਰਾਂਗਾ ਔਰ ਮੈਂ ਪਰਮਾਤਮਾ ਕੇ ਵੀ ਆਖਾਂਗਾ ਕਿ ਗਾਂ ਵੀ ਸਾਡੀ ਸੁ ਕੋਈ ਆਪਣੀ ਮੈਨੂੰ ਅਸ਼ੀਰਵਾਦ ਦੇਣ ਔਰ ਸਾਡੇ ਨਾਲ ਗੁਰਦਾਸਪੁਰ ਵਾਸੀਆਂ ਦਾ ਪਿਆਰ ਕੀ ਹੈਗਾ ਹੀ ਅੱਜ ਕੋ ਸਾਡਾ ਆਪਣਾ ਮਾਰਗਦਰਸ਼ਨ ਕਰਨ ਸਾਡੇ ਕੋਈ ਕੋਈ ਗਲਤੀ ਵੀ ਹੁੰਦੀ ਆ ਦੇਖੋ ਆਹੀ ਗਲਤੀਆਂ ਹੁੰਦੀਆਂ ਉਹਨੂੰ ਸਾਨੂੰ ਮਾਫ਼ ਕਰੇ ਜਾਂ ਸਾਨੂੰ ਕੋਈ ਮਾਰਗਦਰਸ਼ਨ ਕਰੇ ਔਰ ਮੈਂ ਇਸ ਗੱਲ ਤੋਂ ਸਾਰਿਆਂ ਦਾ ਧੰਨਵਾਦ ਕਰਾਂਗਾ ਜੀ ਸ਼ਹੀਦਾਂ ਦੇ ਸਰਿਆ ਕੋਈ ਦੇਖੋ ਟਾਈਟ ਨਵੇ ਤੱਕ ਤੇ ਚਲੇਗਾ ਚਲੇਗਾ ਮੈਂ ਹਾਲੇ ਵੀ ਲਾਈਵ ਜੀ ਵੀਓ ਪੈਂਦੀ ਹੈ ਤੇ ਮੈਂ ਸ਼ਹਿਰ ਵਸਕੇ ਨੂੰ ਕਹਾਂਗਾ ਕਿ ਆਪਣੇ ਆਪਣੇ ਤੁਸੀਂ ਜਿੰਨੇ ਵੀ ਇੱਥੇ ਆਈ ਸਮਾਰਟ ਕਾਰਡ ਬਣਾਉਣਾ ਚਾਹਦੇ 70 ਪਲੱਸ ਤੋਂ ਉੱਪਰ ਪਲੱਸ ਜਿਨ੍ਹਾਂ ਕੋ ਰਾਸ਼ਨ ਕਾਰਡ ਹੈਗਾ ਜਿਹਨਾਂ ਕੋ ਲੇਬਰ ਕਾਰਡ ਹੈਗਾ ਜਿਹਨਾਂ ਕੋ ਜੀ ਫਾਰਮ ਦਾ ਛੋਟੇ ਵਪਾਰੀ ਜੀਐਸਟੀ ਵਾਲੇ ਉਹ ਹਲੇ ਵੀ ਆ ਕੇ ਇਸ ਦਾ ਫਾਇਦਾ ਲੈ ਸਕਦੇ ਨੇ 370 ਸਾਲ ਤੋਂ ਉੱਪਰ ਤੇ ਹਰ ਵਰਗ ਬੁਲਾਏਗਾ ਉੱਚੇ ਕੋਈ ਇਸ਼ੂ ਨਹੀਂ ਹੈਗਾ ਉਸ ਤੋਂ ਥੱਲੇ ਜਿਹੜੀ ਹੈ ਉਸ ਤੋਂ ਥੱਲੇ ਕੋਈ ਜਿਵੇਂ ਸਾਡੇ ਕੋ ਜਿਵੇਂ ਆਪਣੇ ਲੇਬਰ ਕਾਰਡ ਹੋਣਾ ਚਾਹੀਦਾ ਕਣਕੋਲਾ ਰਾਸ਼ਨ ਕਾਰਡ ਹੋਣਾ ਚਾਹੀਦਾ ਤੇ ਇੱਕ ਜੀ ਫਾਰਮ ਇੱਕ ਜੀਐਸਟੀ ਦੇ ਅੰਡਰ ਜਿਹੜਾ ਐਲੀਜੀਬਲ ਹੋਏਗਾ ਕੰਪਿਊਟਰ ਤੋਂ ਆਨਲਾਈਨ ਸਾਰਾ ਸਿਸਟਮ ਹੈਗਾ ਉਹ ਉਹ ਬਣ ਜਾਏਗਾ ਕੋ ਪ੍ਰਭੂ ਦੀ ਇਛਾ ਉਹ ਗਾ ਕੋਈ ਨਹੀਂ ਹੋਦਾ ਅਸੀਂ ਕੁਛ ਨਹੀਂ ਹੈਗੇ ਅਸੀਂ ਜੀਰੋ ਆ ਜੋ ਜੋ ਪ੍ਰਭੂ ਜੀ ਦੀ ਹੁਕਮ ਹੋਏਗਾ ਅਸੀਂ ਕਰਾਂਗੇ ਔਰ ਚਾਰਾ ਮਹੀਨਿਆਂ ਦੇ ਵਿੱਚ ਸ਼ਾਇਦ ਹੀ ਅਸੀਂ ਕਦੀ ਸੋਚਿਆ ਹੈਗਾ ਕੰਮ ਅਸੀਂ ਚਾਰਾ ਮਹੀਨਿਆਂ ਦੀ ਕਰ ਪਾਵਾਂਗੇ ਜਿਹੜਾ ਮਤਲਬ ਅਸੀਂ ਚਾਰ ਸਾਲ ਚ ਨਹੀਂ ਕਰ ਪਾਣਾ ਇਹ ਕਿਦੀ ਕਿਛਣਾ ਹੈ ਪ੍ਰਭੂ ਦੀਛਣਾ ਔਰ ਸਾਡੇ ਸਾਰੇ ਟੀਮ ਮੈਂਬਰ ਦੇ ਸਹਿਯੋਗ ਨਾਲ ਹੋਇਆ ਮੈਸੇਜ ਇਹ ਹੋਇਆ ਕਿ ਜੇ ਸਾਡੇ ਲਾਗੇ ਕੋਈ ਜ਼ਰੂਰਤ ਮਤ ਹੈਗਾ ਜੇ ਸਾਡੇ ਚ ਕੋਈ ਸ਼ਕਤੀ ਜਿਆਦਾ ਸ਼ਕਤੀ ਪਰਮਾਤਮਾ ਨੇ ਦਿੱਤੀ ਆ ਜ਼ਰੂਰੀ ਨਹੀਂ ਪੈਸੇ ਨਾਲ ਕਿਸੇ ਦੀ ਮਦਦ ਹੁੰਦੀ ਆ ਜੇ ਤੁਸੀਂ ਕਿਸੇ ਵੇਲੇ ਉਹਨੂੰ ਕੋਈ ਸਹੀ ਗਾਈਡ ਕਰ ਦੋਗੇ ਨਾ ਏ ਮੈਂ ਆਪਣੇ ਸ਼ਹਿਰ ਵਸੀਨੋ ਗੰਗਦਗੀ ਗੁਰਦਾਸਪੁਰ ਹੈਲਥ ਕੇਅਰ ਨਾਲ ਸਾਇਟੀ 60 ਸਾਲ ਤੋਂ ਉੱਪਰ ਗੁਰਦਾਸਪੁਰ ਦੇ ਵਿੱਚ ਕੋਈ ਵੀ ਲੋੜਮੰਦ ਮੈਂ ਬਾਰ ਬਾਰ ਲੋੜਮੰਦ ਨੂੰ ਯੂਜ਼ ਕਰਦਾ ਕਿ ਮਿਸ ਯੂਜ਼ ਨਾ ਹੋਵੇ ਲੋੜਮੰਦ ਕੋਈ ਵੀ ਹੋਵੇ ਉਹਦੀ ਮੈਡੀਸਨ ਪ੍ਰਭੂ ਦੀ ਇੱਛਾ ਰੱਖ ਅਸੀਂ ਦਵਾਂਗੇ ਅਸੀਂ ਉਹਨਾਂ ਦੇ ਮੈਡੀਕਲ ਟੈਸਟ ਪਲੱਸ ਇਕਵਿਪਮੈਂਟਸ ਜਿਨ੍ਹਾਂ ਦੀ 3000 ਤੋਂ ਵੱਧ ਵੈਲਿਊ ਹੈ ਸਾਡੇ ਬੈਨਰ 'ਚ ਲਿਖਿਆ ਦਾ ਸਪੈਸ਼ਲੀ ਉਹ ਜਿਹੜੇ ਮਰਜੀ ਸਾਡੀ ਟੀਮ ਆ ਬਟ ਜਿਹੜੇ ਮਰਜੀ ਟੀਮ ਮੈਂਬਰ ਨੂੰ ਕੰਟੈਕਟ ਕਰ ਸਕਦਾ ਬਟ ਅਸੀਂ ਫੇਰ ਅਪੀਲ ਇਹੋ ਕਰਾਂਗੇ ਲੋੜਮੰਦ ਹੋਣਾ ਚਾਹੀਦਾ ਉਹਨੂੰ ਮੈਡੀਸਿਨ ਦੀ ਕੋਸ਼ਿਸ਼ ਕਰਾਂਗੇ ਅਸੀਂ ਇਹ ਕਰਨ ਵਾਲੇ ਫਿਰ ਕੋਈ ਨਹੀਂ ਹੈਗੇ ਪ੍ਰਭੂ ਦੀ ਇੱਛਾ ਹੈ ਅਹੀ ਜੋ ਹੋਏਗਾ ਉਹ ਕਰਾਂਗੇ ਸੜ ਜਾ ਚੀੜਾ ਨੂੰ ਜੈਸੀ ਹਰਾਂ ਦੀ ਇਹ ਜੀ ਬਹੁਤ ਵਧੀਆ ਪ੍ਰੋਗਰਾਮ ਹੈ ਜਿਹਨਾਂ ਨੇ ਕੀਤਾ ਦੇਖ ਲਿਓ ਨਦੀ ਬਦੌਲਤ ਹੈ ਜੀ ਸਾਰਾ ਬਹੁਤ ਮਿਹਨਤ ਕੀਤੀ ਹੈ ਨਾਲ ਆਇਸ਼ਮਾਨ ਕਾਰਡ ਬੰਦੇ ਲੋਕੀ ਬਹੁਤ ਜ਼ਿਆਦਾ ਸੰਖਿਆ ਜਾ ਰਹੇ ਆ ਭਰਾ ਹੋਰ ਵੀ ਬਲੱਡ ਟੈਸਟ ਵਗੈਰਾ ਵੀ ਕਰ ਰਹੇ ਬਹੁਤ ਵਧੀਆ پر رہے ہیں ایسا کہ چلتا پہا ہے لہی پروگرام ٹھیک ہے صرف ایک ہمارے پر رہے ہیں جانتے ہیں میرا نام ڈاکٹر شمم گھٹا ہے میرا اپنا ڈاکھنی گیتے ہیں ساتھ نمکو سکیم چیم ٹھیک گوڑا اپنا پر ہلک ہلکے ہلپن سوسائیٹی کو لکیم پر لکے ہیں ایتے ہیں گندا دا فری چیک آپ ਠੀਕ ਹੈ ਫ੍ਰੀ ਬੀਪੀ ਸ਼ੂਗਰ ਦਾ ਟੈਸਟ ਹੋਇਆ। ਡਾਕਟਰ ਸਾਹਿਬ ਕਿ ਨਹੀਂ ਤੁਸੀਂ ਡਾਕਟਰ ਕੋਲ ਪੁੱਛਦੇ। ਮੇਰੇ ਕੋ ਹਜੇ ਤੱਕ 25 ਪਲੱਸ ਮੇਰੀ ਚੈੱਕ ਹੋ ਗਿਆ ਕਰ ਲਿਆ ਰਹਾ। ਉਹਨਾਂ ਦਾ ਮੇਨ ਦਿੱਕਤ ਇਹ ਆ ਰਹੀ ਹੈ ਕਿ ਜ਼ਿਆਦਾਤਰ ਲੋਕੀ 올ਡ ਏਜ ਹੈ। ਤੋਂ ਉਹਨਾਂ ਨੇ ਕਿਹਾ ਕਿ ਜੜਾ ਪਈ ਹੋਈ ਠੀਕ ਹੈ ਜਿਹਦੇ ਕਰਕੇ ਉਹਨਾਂ ਦੇ ਰੇਸ਼ਾ ਪਿਆ ਹੋਇਆ। ਅੱਜ ਕੱਲ ਲੋਕ ਦੰਦ ਕਢਵਾ ਨਹੀਂ ਰਹੇ। ਉਹਨਾਂ ਨੂੰ ਹੁੰਦਾ ਹੈ ਕਿ ਹਾਂ ਦੰਦ ਕਢਵਾਣ ਨਾਲ ਸਾਡੀ ਅੱਖਾਂ ਦੀ ਰੋਸ਼ਨੀ ਜਾਏਗੀ। ਪਰ ਐਦਾਂ ਦੀ ਕੋਈ ਚੀਜ਼ ਨਹੀਂ ਹੈ। ਜੇਕਰ ਜੜਾ ਪਈ ਹੋਈ ਹੈ ਤੇ ਤੁਸੀਂ ਜ਼ਿਆਦਾ ਦੇਰ ਰੱਖਦੇ ਹੋ ਉਹਨਾਂ ਸਵੋ ਇਨਫੈਕਸ਼ਨ ਦੇ ਚਾਂਸਸ ਜ਼ਿਆਦਾ ਹੁੰਦੇ। ਸਾਨੂੰ ਉਹ ਕਢਵਾ ਕੇ ਨਕਲੀ ਦੰਦ ਦਿਵਾ ਲੰਨੇ ਚਾਹੀਦਾ ਹੈ ਸਰ ਗਰਮੀ ਨੇ ਤੇ ਨਵੇਂ ਚੀਜ਼ਾਂ ਕੋਲ ਡਰਿੰਕ ਵਗੈਰਾ ਤਾਂ ਹੋਰ ਕੁਝ ਜਿਹੜੇ ਬੱਚੇ ਚਾਹ ਖੁਰਸਤ ਪਾ ਜਾਂਦੇ ਇਸ ਵੀ ਡਰਾਂ ਕਿ ਕਿੰਨੇ ਸੋਚਣਾ ਚਾਹੁੰਦੇ ਨਹੀਂ ਦੇਖੋ ਦੇਖੋ ਗਰਮੀ ਦੇ ਵਿੱਚ ਠੰਡੀ ਚੀਜ਼ਾਂ ਜਿਹੜੀਆਂ ਹੋ ਗਈਆਂ ਜਾਂ ਆਈਸਕ੍ਰੀਮ ਵਗੈਰਾ ਹੋਵੇ ਡਿਪੈਂਡ ਕਰਦਾ ਕਿ ਹਾਂ ਕਿਹੜੇ ਲੋਕਾਂ ਨੂੰ ਖਾਣੀਆਂ ਚਾਹੀਦੀਆਂ ਕਿਹੜੇ ਲੋਕਾਂ ਨੂੰ ਹੁੰਦੇ ਨਾ 올ਡੇ ਲੋਕ ਹਨ ਉਹਨਾਂ ਨੂੰ ਤੇ ਪੋਲਡਰਿੰਗ ਵੀ ਪੀ ਰਹੇ ਹੈ ਚਾਹ ਠੰਡੀਆਂ ਚੀਜ਼ਾਂ ਕਰ ਰਹੇ ਜਾਂ ਕੁਝ ਮਿੱਠੀ ਜਿਹੀ ਆਈਸਕ੍ਰੀਮ ਵੀ ਤਰ੍ਹਾਂ ਖਾ ਰਹੇ ਸ਼ੂਗਰ ਸਭ ਤੋਂ ਵੱਡੀ ਦਿੱਕਤ ਹੋ ਰਹੀ ਹੈ ਜਿੰਨਾ 슈ਗਰ ਕੰਟੈਂਟ ਆਈਸਕ੍ਰੀਮ ਕੋਲਡ ਡਰਿੰਕਸ ਵਗੈਰੇ ਛੇ ਉਹ ਬਿਲਕੁਲ ਨਹੀਂ ਖਾਣਾ ਚਾਹੀਦਾ ਇਵਨ ਉਹ ਬੰਦਾਂ ਦੇ ਲਈ ਵੀ ਚੰਗੀਆਂ ਨਹੀਂ ਹੈ ਕਿਚਨ ਕਿਹੜੇ ਕਿਹੜੇ ਭਾਈ ਕਰਨਾ ਚਾਹੀਦਾ ਬੱਚਿਆਂ ਨੂੰ ਦੇਖੋ ਜਿਹੜੇ ਆਜ ਕੱਲ ਆਪਾਂ ਬਾਹਰ ਦੀਆਂ ਚੀਜ਼ਾਂ ਖਵਾ ਰਹਿਆਂ ਆ ਆਈਸਕ੍ਰੀਮ ਵਗੈਰਾ ਹੋ ਗਿਆ ਟਾਫੀਜ਼ ਵਗੈਰਾ ਹੋ ਗਿਆ ਆ ਚੀਜ਼ਾਂ ਦਾ ਪ੍ਰੇਸ਼ ਕਰਨਾ ਨਹੀਂ ਦੇਈ ਇਵਨ ਅਗਰ ਉਹ ਇਵਨ ਸਨੈਕਸ ਵਗੈਰਾ ਜਿੰਦਾ ਬਿਸਕੁਟ ਵਗੈਰਾ ਹੋ ਗਏ ਪੈਕ ਫੂਡਸ ਹੋ ਗਏ ਉਹ ਚੀਜ਼ਾਂ ਦਾ ਪ੍ਰੇਸ਼ ਕਰਨਾ ਨਹੀਂ ਦੇਈਦਾ ਜ਼ਿਆਦਾਤਰ ਬੱਚੇ ਜਿਹੜੇ 2-2 3-3 ਘੰਟੇ ਬਾਅਦ ਤੁਸੀਂ ਉਹਨਾਂ ਨੂੰ ਕੁਛ ਨਾ ਕੁਛ ਖਵਾਓ ਉਹਦੇ ਨਾਲ ਜਦੋਂ ਆ ਦੇ ਦੰਦਾਂ ਦੇ ਵਿੱਚੋਂ ਲੱਗੇ ਰਹਿਣ ਕੈਨਨਾਂ ਦੇ ਦੰਦ ਖਰਾਬ ਹੋ। ਕਾਰ ਨੂੰ ਦੁੱਧ ਪਿਲਾਉਂਦੇ ਹੋਗੇ ਤੁਸੀਂ ਉਹ ਦੁੱਧ ਪਿਲਾਉਣ ਤੋਂ ਬਾਅਦ ਉਹਨਾਂ ਦੇ ਦੰਦ ਜ਼ਰੂਰ ਸਾਫ਼ ਕਰਨੇ ਕਰੀਂ। ਕੋਈ ਵੀ ਸੂਤੀ ਕੱਪੜਾ ਲੈ ਕੇ ਉਹਨਾਂ ਦੇ ਦੰਦ ਜ਼ਰੂਰ ਸਾਫ਼ ਕਰਨੇ ਚਾਹੀਦੇ। ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਡੈਂਟਲ ਹੈਲਥ ਨੂੰ ਪ੍ਰਾਇਓਰਟੀ 'ਚ ਰੱਖੋ ਤੁਸੀਂ। ਠੀਕ ਹੈ ਡੈਂਟਲ ਹੈਲਥ ਜਿਹੜੀ ਹੈ ਬਹੁਤ ਜ਼ਰੂਰੀ ਹੈ। ਲੋਕ ਡੈਂਟਲ ਹੈਲਥ ਦੇ ਧਿਆਨ ਨਹੀਂ ਦਿੰਦੇ ਆ ਵੀ। ਲੇਟਰ ਔਨ ਜਿੰਨੇ ਮਰਜ਼ੀ ਆਰਟੀਫੀਸ਼ੀਅਲ ਦੀਂਦ ਲਗਵਾ ਲਾਂਗੇ ਪਰ ਜੋ ਨੈਚੁਰਲ ਦੀਂਦ ਹੈ ਉਹਦੀ ਵਰਗੀ ਗੱਲ ਨਹੀਂ ਬਣਨੀ। ਸਰ ਆਜਾ ਨ ਬੜਾ ਮੈਡੀਕਲ ਕੈਂਪ ਲੱਗਾ ਸੀ ਕ੍ਰਿਸ਼ਨਾ ਮੰਦਰ ਵਿੱਚ ਕਾਫੀ ਆਪਨੇ ਮੰਦਰ ਦੇ ਨਾਲ ਆਏ ਤੇ ਇਸ ਤਰ੍ਹਾਂ ਨਾਲ ਲੱਗੇ ਡਾਕਟਰ ਬਹੁਤ ਹੀ ਕਿਤੇ ਲੱਗੇ ਸਰ ਉਹ ਬਹੁជា ਬੋਲਾ ਛੇ ਡਾਕਟਰ ਵੀ ਬਹੁਤ ਅੱਛੇ ਨੇ ਔਰ ਜਿਹੜੀ ਮੈਡੀਸਿਨ ਦਸਦੇ ਨੇ ਔਰ ਪ੍ਰੋਪਰ ਗਾਈਡ ਕਰ ਦਿੰਦੇ ਆ ਹਰ ਇੱਕ ਮਨਜ਼ਿਲ ਨੂੰ ਤੇ ਮੈਂ ਤੇ ਸਾਰਿਆਂ ਨੂੰ ਰਿਕਮੈਂਡ ਕਰਨਾ ਕਿ ਇੱਥੇ ਐਜੋ ਜਿਹਾ ਪ੍ਰਾਲੇ ਹੋਣੀ ਚਾਹੀਦੀ ਹੈ ਕਿ ਸ਼ਹਿਰ ਦੇ ਵਿੱਚ ਕਿਤੇ ਨਾ ਜੋ ਸਾਰੀ ਆਪ ਜਨ ਤਰਸੁਲਤ ਹਾਂ ਚਾਹੇ ਤਾਂ ਵੀ ਬਹੁਤ ਬੋਹਤਾਂ ਵਾਟਾ ਖਸਾਉਦਾ ਆ ਟੈਪ